ਮਸਲਾ ਪੰਜਾਬੀਆਂ ਦੇ ਨਾਲ ਜਾਂ ਸਿੱਖ ਭਾਈਚਾਰੇ ਦੇ ਨਾਲ ਆ ਕਿ ਕੈਨੇਡਾ ਦੇ ਵਿੱਚ ਪੰਜਾਬੀ ਛਾਏ ਹੋਏ ਨੇ। ਪਿਛਲੀਆਂ ਤਿੰਨ ਇਲੈਕਸ਼ਨਾਂ ਤੇ ਝਾਤੀ ਮਾਰ ਕੇ ਪਹਿਲਾਂ ਪੰਦਰਾਂ ਐਮਪੀ ਬਣੇ, ਫਿਰ ਅਠਾਰਾਂ ਬਣ ਗਏ, ਯਾਰ ਕਿਤੇ ਬਾਈ ਬਣ ਗਏ, ਤੇ ਕਈ ਤੇ ਪੰਜਾਬੀ ਆਮੋ ਸਾਹਮਣੇ ਕਈ ਸੀਟਾਂ ਤੇ ਇੱਕ ਪੰਜਾਬੀ ਜਿੱਤ ਗਿਆ, ਦੂਜਾ ਪੰਜਾਬੀ ਹਾਰ ਗਿਆ। ਕੈਨੇਡਾ ਦੇ ਵਿੱਚ ਬਾਕੀ ਮੁਲਕਾਂ ਦੇ ਵਿੱਚ ਵੀ ਇੱਕਾ ਦੁੱਕਾ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਬਣ ਜਾਏ, ਪੰਜਾਬੀਆਂ ਦੇ ਜਿਹੜੇ ਕੈਨੇਡਾ ਦੇ ਵਿੱਚ ਪੰਜਾਬੀਆਂ ਦੀ ਜਿਹੜੀ ਚੜ੍ਹਾਈ ਆ ਉਹਨੂੰ ਕਿਵੇਂ ਦੇਖਦੇ ਹੈਗੇ ਕਿ ਇੰਨੀ ਉੱਥੇ ਜਾ ਕੇ ਪੋਲਿਟਿਕਸ ਮਿਲਾ ਦਾ ਕੋਈ ਹੋਰ ਐਡਾ ਭਾਈਚਾਰਾ ਨਹੀਂ ਹੈਗਾ ਜਿਹੜਾ ਕੈਨੇਡਾ ਦੇ ਵਿੱਚ ਜਾ ਕੇ ਛਾਇਆ ਹੋਏਗਾ?
ਪੰਜਾਬੀਆਂ ਦਾ ਨਾ ਅਸਲ ਸੁਭਾਅ ਬੜਾ ਰਾਜਨੀਤਿਕ ਹੈ, ਰਾਜਨੀਤੀ ਤੋਂ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ।
ਜੀ। ਜੀ।
ਤੁਹਾਡੇ ਵੀ ਸ਼ਾਇਦ ਯਾਦ ਹੋਵੇ, ਪ੍ਰਕਾਸ਼ ਸਿੰਘ ਬਾਦਲ ਇੱਕ ਗੱਲ ਸੁਣਾਉਂਦੇ ਹੁੰਦੇ ਸੀ, ਹੁਣ ਸੱਚ ਹੈ ਪਤਾ ਨਹੀਂ ਝੂਠ ਹੈ, ਤਾਂ ਹੁਣ ਬਾਦਲ ਸਾਹਿਬ ਚਲੇ ਗਏ, ਉਹਨਾਂ ਦੇ ਨਾਲ ਹੀ ਗੱਲ ਚਲੀ ਗਈ।
ਜੀ ਜੀ।
ਉਹ ਕਹਿੰਦੇ ਵੀ ਇੱਕ ਵਾਰੀ ਉੱਤਰ ਪ੍ਰਦੇਸ਼ 'ਚ ਉਹ ਨੈਣੀਤਾਲ ਦੇ ਪਤਾ ਨਹੀਂ ਤਰਾਈ ਦੇ ਇਲਾਕੇ ਦੇ ਵਿੱਚ ਅਸੀਂ ਰੇਲਵੇ ਫਾਟਕ ਤੇ ਗੱਡੀ ਆ ਕੇ ਖੜ੍ਹ ਗਈ ਤੇ ਉੱਥੇ ਇੱਕ ਸਰਦਾਰ ਸਾਹਿਬ ਆਏ, ਦੇਖ ਕੇ ਬਾਦਲ ਸਾਹਿਬ ਨੇ, ਤੇ ਕਹਿੰਦੇ ਬਾਦਲ ਸਾਹਿਬ ਆ ਜਾਓ, ਚਾਹ ਪੀਣ ਪੀਓ ਜੀ, ਸਾਡੇ ਕੋਲ ਮਿਲ ਕੇ ਜਾਇਓ।
ਅੱਛਾ।
ਕਹਿੰਦੇ ਚਲੇ ਗਏ।
ਹੂੰ।
ਤੇ ਜਦੋਂ ਉਹਨੂੰ ਪੁੱਛਿਆ ਵੀ ਤੁਸੀਂ ਕੀ ਕਰਦੇ ਹੋ, ਤੇ ਨਹੀਂ ਉਹ ਕਹਿੰਦੇ ਵੀ ਉਹ ਆਸ-ਪਾਸ ਵਾਲੇ ਬੰਦੇ ਪ੍ਰਧਾਨ ਜੀ ਕਹਿੰਦੇ ਸੀ। ਉਹ ਕਹਿੰਦੇ ਮੈਂ ਪੁੱਛਿਆ ਤੁਸੀਂ ਕਾਹਦੇ ਪ੍ਰਧਾਨ ਹੋ?
ਅੱਛਾ।
ਕਹਿੰਦੇ ਮੈਂ ਮੁਸਲਿਮ ਲੀਗ ਦਾ ਪ੍ਰਧਾਨ।
ਇਹ ਹਾਂ ਸਹੀ ਗੱਲ ਹੈ।
ਤੇ ਉਹ ਸੁਣਾਉਂਦੇ ਹੁੰਦੇ ਸੀ ਵੀ ਉਹ ਪ੍ਰਧਾਨਗੀ ਤਾਂ ਮਤਲਬ ਇੱਥੇ ਚਾਹੇ ਸ਼ਮਸ਼ਾਨ ਘਾਟ ਦੀ ਕਮੇਟੀ ਦੀ ਹੋਵੇ, ਹੋਰ ਹੋਵੇ, ਤੇ ਪ੍ਰਧਾਨਗੀ ਪਿੱਛੇ।
ਹੂੰ
ਦੂਜੀ ਗੱਲ ਕੈਨੇਡਾ, ਕੈਨੇਡਾ ਦੇਖੋ ਜੀ ਮਿੰਨੀ ਪੰਜਾਬ ਕਿਹਾ ਜਾਂਦਾ ਹੈਗਾ, ਖਾਸ ਕਰਕੇ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਜਦੋਂ ਸਟੂਡੈਂਟ ਵੀਜ਼ੇ ਤੇ ਉੱਥੇ ਬੱਚੇ ਸਾਡੇ ਜਾਣ ਲੱਗੇ ਨੇ, ਲੱਖਾਂ ਬੱਚਾ ਜਿਹੜਾ ਹਰ ਸਾਲ ਜਾ ਰਿਹਾ ਹੈ।
ਹੂੰ ਹੂੰ ਹੂੰ
ਪੰਜਾਬੀ ਚਾਹੇ ਇੱਥੇ ਬੈਠੇ ਨੇ, ਚਾਹੇ ਅਮਰੀਕਾ 'ਚ ਬੈਠੇ ਨੇ, ਚਾਹੇ ਇੰਗਲੈਂਡ 'ਚ ਬੈਠੇ ਨੇ, ਹਰ ਇੱਕ ਦਾ ਸਕਾ ਸਕੇਲਾ ਕੋਈ ਨਾ ਕੋਈ ਕੈਨੇਡਾ 'ਚ ਬੈਠਾ ਹੈ।
ਜੀ ਜੀ।
ਇਸ ਲਈ ਅਸੀਂ ਸਿੱਧੇ ਜਾਂ ਅਸਿੱਧੇ ਤੌਰ ਤੇ ਸਾਰੇ ਬੰਦੇ ਕੈਨੇਡਾ ਨਾਲ ਜੁੜੇ ਹੋਏ ਹਾਂ ਤੇ ਸਾਡੇ ਸਾਰਿਆਂ ਦੇ ਹਿੱਤ ਜਿਹੜੇ ਆ ਉਹ ਕੈਨੇਡਾ ਨਾਲ ਜੁੜੇ ਹੋਏ।
ਜੀ ਜੀ।
ਤੇ ਪੰਜਾਬ ਉੱਥੇ ਤੁਸੀਂ ਕੈਨੇਡਾ ਦੇ ਵਿੱਚ ਹੋਰ ਦੇਖਿਆ ਹੋਊ, ਜਿੰਨੇ ਜਿੰਨੇ ਵੀ ਉੱਥੋਂ ਦੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ, ਜਸਟਿਨ ਟਰੂਡੋ ਹੋਵੇ ਜਾਂ ਕੋਈ ਹੋਰ ਹੋਵੇ,
ਜਾਂ ਲਿਬਰਲ ਜਾਂ ਕੰਜ਼ਰਵੇਟਿਵ ਨੂੰ,
ਉਹ ਪੰਜਾਬੀਆਂ ਨੂੰ ਰੁਝਾਉਣ ਲਈ ਕੋਈ ਕਸਰ ਨਹੀਂ ਛੱਡਦੇ।
ਜੀ ਜੀ।
ਟਰੂਡੋ ਤਾਂ ਪਿਛਲੀ ਇਲੈਕਸ਼ਨ ਵੇਲੇ ਦਰਬਾਰ ਸਾਹਿਬ ਮੱਥਾ ਟੇਕ ਕੇ ਉਹਨਾਂ ਦੇ ਪਤਨੀ ਤੇ ਬੱਚੇ ਸ਼ਾਇਦ ਰੋਟੀਆਂ ਵੀ ਵੇਲਦੇ ਆਪਾਂ ਦੇਖੇ, ਪ੍ਰਸ਼ਾਦੇ ਵੀ ਵੇਲਦੇ ਦੇਖੇ ਗਏ।
ਜੀ। ਹਾਂ, ਪ੍ਰਸ਼ਾਦੇ ਵੀ। ਜੀ ਜੀ ਜੀ।
ਤੇ ਇਸ ਤਰ੍ਹਾਂ ਦਾ ਆਪਾਂ ਦੇਖ ਸਕਦੇ ਹਾਂ ਵੀ ਪੰਜਾਬੀਆਂ ਨੂੰ ਨਜ਼ਰਅੰਦਾਜ਼ ਕਰਕੇ ਕੈਨੇਡਾ ਦੀ ਸਿਆਸਤ ਹੁਣ ਸਰਵਾਈਵ ਨਹੀਂ ਕਰ ਸਕਦੀ।
ਜੀ।
ਤਾਂ ਇਹ ਇੱਕ ਤਾਂ ਇਹ ਪਹਿਲੂ ਹੈ। ਇਸ ਲਈ ਜਦੋਂ ਪੰਜਾਬੀ ਬਹੁ ਗਿਣਤੀ 'ਚ ਉੱਥੇ ਹੋ ਗਏ, ਐਤਕੀ ਬਾਈ ਹੋ ਗਏ ਤਾਂ ਅਗਲੀ ਵਾਰੀ ਇਹ ਵੀ ਅਤਕਥਨੀ ਹੋ ਵੀ ਤੀਹ ਜਾਂ ਚਾਲੀ ਹੋ ਜਾਣ।
ਹਾਂ, ਨਹੀਂ ਉੱਥੋਂ ਮੁੱਖ ਮੰਤਰੀ ਵੀ ਬਣ ਗਏ ਉੱਜਲ ਉਜਲ ਦੋਸਾਂਝ ਨੇ ਮੁੱਖ ਮੰਤਰੀ ਵੀ ਬਣ ਗਏ, ਪ੍ਰੀਮੀਅਰ ਰਹੇ
ਸਿਟੀਜ਼ਨ ਸਿਟੀਜ਼ਨਸ਼ਿਪ ਵੀ ਉਜਲ ਦੁਸਾਂਝ ਉੱਥੋਂ ਦੇ ਪ੍ਰੀਮੀਅਰ ਰਹੇ, ਵੈਨਕੂਵਰ ਦੇ, ਬੀ ਸੀ ਬੀ ਸੀ ਦੇ, ਬ੍ਰਿਟਿਸ਼ ਕੋਲੰਬੀਆ ਦੇ ਰਹੇ, ਪ੍ਰੀਮੀਅਰ ਰਹੇ।
ਬੀ ਸੀ ਦੇ ਨੇ, ਹਾਂ, ਬ੍ਰਿਟਿਸ਼ ਕੋਲੰਬੀਆ ਦੇ ਨੇ। ਜੀ ਜੀ।
ਤਾਂ ਉੱਥੇ ਪੰਜਾਬੀਆਂ ਦਾ ਜਿਹੜਾ ਸਿਆਸਤ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਦਬਦਬਾ ਬਣਿਆ ਰਿਹਾ, ਬਲਕਿ ਇਹ ਦਬਦਬਾ ਘਟਿਆ ਨਹੀਂ, ਇਹ ਲਗਾਤਾਰ ਵੱਧ ਰਿਹਾ।
ਚਲੋ, ਇੱਕ ਉਸ ਸੁਸਾਇਟੀ ਦੀ, ਉਸ ਮੁਲਕ ਦੀ ਇੱਕ ਵਿਲੱਖਣਤਾ ਵੀ ਹੈ, ਖੂਬਸੂਰਤੀ ਵੀ ਹੈ ਵੀ ਉਹ ਹਰ ਭਾਈਚਾਰੇ ਨੂੰ, ਹਰ ਨੂੰ ਵਿਕਸਿਤ ਹੋਣ ਦਾ, ਆਪਣੀਆਂ ਗਤੀਵਿਧੀਆਂ ਕਰਨ ਦਾ ਮੌਕਾ ਵੀ ਦਿੰਦੇ।
ਮੌਕਾ ਵੀ।
ਇਸੇ ਕਰਕੇ ਉਹ ਉਸ ਸਰਕਾਰ ਤੇ ਉਸ ਤੇ ਕਈ ਤਰ੍ਹਾਂ ਦੋਸ਼ ਵੀ ਲੱਗਦੇ ਨੇ ਵੀ ਇਹ ਤਾਂ ਜੀ ਗਰਮ ਦਲੀਆਂ ਨੂੰ ਸ਼ਹਿ ਦਿੰਦੇ ਨੇ, ਇਹ ਤਾਂ ਕਈ ਤਰ੍ਹਾਂ ਦੇ ਦੋਸ਼ਾਂ ਦਾ ਵੀ ਉਹਨਾਂ ਸਰਕਾਰਾਂ ਨੂੰ ਸਾਹਮਣਾ ਕਰਨਾ ਪੈਂਦਾ।
ਸ਼ਾਇਦ।
ਪਰ ਉਹ ਕਹਿੰਦੇ ਵੀ ਨਹੀਂ, ਸਾਡੀ ਤਾਂ ਮਲਟੀ ਮਲਟੀਕਲਚਰਲ ਜਿਹੜੀ ਸੁਸਾਇਟੀ ਸੁਸਾਇਟੀ ਹੈ, ਅਸੀਂ ਤਾਂ ਹਰ ਇੱਕ ਬੰਦੇ ਨੂੰ ਆਜ਼ਾਦੀ ਹੈ, ਹਰ ਇੱਕ ਬੰਦਾ ਆਪਦੀ ਗਤੀਵਿਧੀ ਕਰ ਸਕਦਾ ਹੈ, ਪਰ ਹਿੰਸਾ ਨਹੀਂ ਕਰ ਸਕਦਾ।
ਜੀ, ਮਲਟੀਕਲਚਰ ਜੀ, ਬਿਲਕੁਲ ਬਿਲਕੁਲ।
ਉਹ ਉਹ ਉਹਨਾਂ ਦਾ ਤਰਕ ਤੇ ਦਲੀਲ ਉਹਨਾਂ ਦੀ ਇਹ ਹੁੰਦੀ ਹੈ। ਪਰ ਉਹਦੇ ਨਾਲ ਇੱਕ ਨਵਾਂ ਜਿਹੜਾ ਮੈਨੂੰ ਇਹ ਲੱਗਦਾ ਵੀ ਜਿਹੜਾ ਨਵਾਂ ਅਧਿਆਇ ਚੈਪਟਰ ਖੁੱਲ੍ਹ ਸਕਦਾ ਹੈ ਇੰਡੋ ਕੈਨੇਡਾ, ਕਿਉਂਕਿ ਜਸਟਿਨ ਟਰੂਡੋ ਜਦੋਂ ਪ੍ਰਾਈਮ ਮਿਨਿਸਟਰ ਸੀਗੇ ਤਾਂ ਭਾਰਤ ਅਤੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਬੜੀ ਕੜਤਣ ਆਈ ਸੀ।
ਇੰਡੋ ਇੰਡੋ ਕੈਨੇਡਾ ਦਾ ਜਿਹੜਾ ਨਿੱਜਰ ਨੂੰ ਲੈ ਕੇ
ਨਿੱਜਰ ਜਿਹੜਾ ਹਰਦੀਪ ਨਿੱਜਰ ਹਰਦੀਪ ਨਿੱਜਰ ਦਾ ਜਦੋਂ ਮਰਡਰ ਹੁੰਦਾ ਹੈ ਤਾਂ ਕੈਨੇਡੀਅਨ ਗਵਰਨਮੈਂਟ ਨੇ ਐਲੀਗੇਸ਼ਨ ਲਾਏ।
ਹੱਤਿਆ ਕਰ ਜੀ, ਹੂੰ
ਹਾਲਾਂਕਿ ਉਹਦੇ ਬਾਰੇ ਭਾਰਤ ਸਰਕਾਰ ਇਹ ਲਗਾਤਾਰ ਦਾਅਵਾ ਕਰ ਰਹੀ ਹੈ ਵੀ ਪੁਖਤਾ ਸਬੂਤ ਨਾ ਦਿੱਤੇ, ਸਿਰਫ ਦੋਸ਼ ਸੀ, ਦੋਸ਼ ਮਨਘੜਤ ਸੀ।
ਜੀ ਜੀ
ਭਾਰਤ ਸਰਕਾਰ ਸਪਸ਼ਟ ਤੌਰ ਤੇ ਕਰੀ ਸਾਰੇ ਦੋਸ਼ ਡਿਨਾਈ ਕਰਦੇ ਆ। ਕਹਿੰਦੇ ਉਹ ਕਹਿੰਦੇ ਵੀ ਇੰਡੀਅਨ ਏਜੰਸੀਜ਼ ਨੇ ਜਿਹੜਾ ਇਹ ਬੰਦਾ ਮਰਵਾਇਆ, ਉੱਥੋਂ ਦੇ ਜਿਹੜੇ ਡਿਪਲੋਮੈਟ ਸਾਡੇ ਤਾਇਨਾਤ ਸੀ ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ, ਉਹਨਾਂ ਨੂੰ ਕਈਆਂ ਨੂੰ ਵਾਪਸ ਭੇਜਿਆ ਗਿਆ, ਇੱਥੋਂ ਭਾਰਤ ਸਰਕਾਰ ਨੇ ਵਾਪਸ ਭੇਜੇ। ਬਹੁਤ ਸਾਰਾ ਅਸੀਂ ਦੇਖਦੇ ਹਾਂ ਵੀ ਬਿਟਰਨੈਸ ਜਿਹੜੀ ਹੈ ਉਹ ਤਣਾਅ ਆਇਆ, ਬਿਜ਼ਨਸ ਤੇ ਵੀ ਫਰਕ ਪਿਆ ਦੋਹਾਂ ਮੁਲਕਾਂ ਦੇ ਵਿੱਚ।
ਵਧੀ।
ਅਸੀਂ ਉਮੀਦ ਕਰ ਸਕਦੇ ਹਾਂ ਵੀ ਇਹ ਹੋ ਸਕਦਾ ਹੈ ਇਹਦੇ ਵਿੱਚ ਫਰਕ ਪੈ ਜੇ ਤੇ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਜਿਹੜੇ ਹੈ ਉਹ ਦੁਬਾਰਾ ਸੁਧਰ ਜਾਣ। ਹੁਣ ਪਿਛਲੇ ਦੌਰ ਦੇ ਵਿੱਚ ਤੁਸੀਂ ਇਹ ਵੀ ਦੇਖਿਆ ਹੋਊ ਵੀ ਵੀਜ਼ਾਸ ਦੇ ਵਿੱਚ ਵੀ ਗਿਰਾਵਟ ਆਈ, ਲੋਕਾਂ ਨੂੰ ਇਮੀਗ੍ਰੇਸ਼ਨ ਪਾਲਿਸੀ ਜਿਹੜੀਆਂ ਉਹ ਚੇਂਜ ਕਰਨੀਆਂ ਪਈਆਂ।
ਹਾਂ, ਇਮੀਗ੍ਰੇਸ਼ਨ ਪਾਲਿਸੀ ਚੇਂਜ ਆ ਗਈ,
ਹਾਲਾਂਕਿ ਇਹ ਵੀ ਮੰਨਿਆ ਜਾਂਦਾ ਵੀ ਉਹ ਭਾਰਤ ਪਾਕਿਸਤਾਨ ਰਿਸ਼ਤਿਆਂ ਕਰਕੇ ਨਹੀਂ, ਉਹ ਵੈਸੇ ਹੀ ਉਹਨਾਂ ਦੇ ਜਿੰਨੀ ਕੁ ਉਹਨਾਂ ਦੀ ਡਿਮਾਂਡ ਸੀ, ਡਿਮਾਂਡ ਐਂਡ ਸਪਲਾਈ ਦਾ ਖਾਪਾ ਜਿਹੜਾ ਪੂਰਾ ਹੋ ਗਿਆ, ਉਹ ਪੂਰਾ ਹੋ ਗਿਆ, ਇਸ ਲਈ ਉਹਨਾਂ ਨੇ ਚੇਂਜ ਕਰਨੀ ਹੀ ਸੀ।
ਪੂਰਾ ਹੋ ਗਿਆ।
ਕਹਿਣ ਵਾਲੇ ਇਹ ਵੀ ਕਹਿੰਦੇ ਨੇ ਐਕਸਪਰਟ, ਪਰ ਕਈ ਲੋਕ ਕਹਿੰਦੇ ਨੇ ਵੀ ਨਹੀਂ, ਜੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਆਈ ਇਸ ਕਰਕੇ ਇਹ ਹੋਇਆ। ਪਰ ਅਸੀਂ ਉਮੀਦ ਕਰ ਸਕਦੇ ਹਾਂ ਵੀ ਜਿਹੜੀ ਨਵੀਂ ਸਰਕਾਰ ਆਈ ਹੈ, ਕਿਉਂਕਿ ਹੁਣ ਜਸਟਿਨ ਟਰੂਡੋ ਤਾਂ ਪ੍ਰਾਈਮ ਮਿਨਿਸਟਰ ਹੋਣੇ ਨਹੀਂ ਇਸ ਸਰਕਾਰ ਦੇ ਵਿੱਚ, ਨਵੇਂ ਪ੍ਰਾਈਮ ਮਿਨਿਸਟਰ ਉਹਨਾਂ ਦੀ ਪਾਰਟੀ ਦੀ ਸਰਕਾਰ ਆ ਗਈ, ਪਰ ਉਹ ਉਮੀਦ ਕਰ ਸਕਦੇ ਆ ਵੀ ਭਾਰਤ ਪਾਕਿਸਤਾਨ ਦੇ ਰਿਸ਼ਤੇ ਦੁਬਾਰੇ ਸੁਧਰਨ ਤੇ ਸੁਧਰਨੇ, ਇੰਡੀਆ ਸੌਰੀ ਕੈਨੇਡਾ ਦੇ ਰਿਸ਼ਤੇ ਦੁਬਾਰੇ ਸੁਧਰਨ ਤੇ ਸੁਧਰਨੇ ਚਾਹੀਦੇ ਵੀ ਹੈ, ਸੁਧਰੇ ਸੁਧਰਨੇ ਚਾਹੀਦੇ ਵੀ ਹੈ।
ਹੂੰ ਪਰ ਉਹਨਾਂ ਦੀ ਪਾਰਟੀ ਦੀ ਸਰਕਾਰ ਬਣ ਜਾਣੀ। ਹੂੰ ਭਾਰਤ ਤੇ ਇੰਡੀਆ, ਉਹ ਕੈਨੇਡਾ ਦੇ ਹਨ। ਹੂੰ ਚਲੋ ਪਾਕਿਸਤਾਨ ਦੇ ਨਾਲ ਵੀ ਸੰਬੰਧ ਸਹੀ ਹੋਏ ਨਾ, ਉਹ ਵੀ ਮਾੜੀ ਗੱਲ ਨਹੀਂ ਹੈ। ਹੂੰ ਹੂੰ
ਉਹਦਾ ਕਾਰਨ ਹੈ ਵੀ ਸਾਡੇ ਪੰਜਾਬੀਆਂ ਦੇ ਬਹੁਤ ਹਿੱਤ ਜਿਹੜੇ ਹੈ ਉਹ ਕੈਨੇਡਾ ਨਾਲ ਜੁੜੇ ਹੋਏ ਹੈ। ਆਪਸੀ ਗਿਲੇ ਸ਼ਿਕਵੇ ਜਿਹੜੇ ਹੈ ਉਹ ਟੇਬਲ ਤੇ ਬੈਠ ਕੇ ਹੱਲ ਕਰਨੇ ਚਾਹੀਦੇ ਆ। ਇੱਕ ਹੋਰ ਜਿਹੜੀ ਤੁਸੀਂ ਕੈਨੇਡਾ ਦੀਆਂ ਇਹਨਾਂ ਚੋਣਾਂ ਦੀ ਸਭ ਤੋਂ ਵਿਲੱਖਣਤਾ ਰਹੀ, ਜਿਹੜੇ ਉੱਥੇ ਪੰਜਾਬੀ ਸਿੱਖ ਲੀਡਰ ਸੀਗੇ ਜਿਹੜੇ ਐਨ ਡੀ ਪੀ ਦੇ,
ਹਾਂ, ਮੈਂ ਉਸ ਤੇ ਹੀ ਆਉਣ ਲੱਗਾ। ਪਹਿਲਾਂ ਮੈਂ ਕੋਈ ਇੱਕ ਇਹ ਵੇਖੋ ਪੰਜਾਬੀ ਕਿੰਨੇ ਕਿ ਮੋਗੇ ਦੇ ਤਿੰਨ ਐਮਪੀ ਬਣ ਗਏ, ਜਗਰਾਉਂ ਦੇ ਦੋ ਐਮਪੀ ਬਣ ਗਏ ਨਾ, ਕਮਾਲ ਹੋਈ ਪਈ ਹੈਗੀ ਨਾ।
ਹਾਂ,
ਤੇ ਜਿਹੜਾ ਤੁਸੀਂ ਆਪਾਂ ਉਹ ਵੀ ਲਵੰਦੇ ਕਿ ਜਿਹੜਾ ਐਨਡੀਪੀ ਦੇ ਪ੍ਰੈਜ਼ੀਡੈਂਟ ਸੀ, ਜਿਹੜਾ ਪਿਛਲੀ ਜਸਟਿਨ ਟਰੂਡੋ ਦੀ ਸਰਕਾਰ ਦੇ ਵਿੱਚ ਭਾਈਵਾਲ ਸੀ, ਜਗਮੀਤ ਸਿੰਘ ਹੋਣੀ ਹੈ ਨਾ, ਉਹ ਹਾਰ ਗਏ ਨੇ।
ਉਹਨੂੰ ਇੰਡੀਆ ਵੀ ਤੇ ਉੱਥੋਂ ਦੇ ਵੀ ਜਿਹੜੇ ਲੋਕ ਨੇ ਉਹਨੂੰ ਕਹਿੰਦੇ ਸੀ ਗਰਮ ਖਿਆਲੀ ਹੈ, ਜਾਂ ਪੰਜਾਬ ਦੇ ਵਿੱਚ ਜਿਹੜੇ ਗਰਮ ਖਿਆਲੀ ਧੜੇ ਨੇ ਉਹਨਾਂ ਨੂੰ ਸ਼ਹਿ ਵੀ ਦਿੰਦੇ ਆ ਕਿ ਇਦਾਂ ਦੇ ਇਲਜ਼ਾਮ ਲੱਗੇ ਹੈਗੇ ਨੇ। ਮੈਨੂੰ ਲੱਗਦਾ ਜਦੋਂ ਜਸਟਨ ਟਰੂਡੋ ਉਹ ਸਰਕਾਰ ਚੋਂ ਬਾਹਰ ਹੋ ਜਾਂਦੇ ਨੇ, ਮੁੱਖ ਮੰਤਰੀ ਨਹੀਂ, ਪ੍ਰਾਈਮ ਮਿਨਿਸਟਰ ਨਹੀਂ ਆ, ਜਾਂ ਜਗਮੀਤ ਸਿੰਘ ਹਾਰ ਜਾਂਦੇ ਨੇ ਉੱਥੇ, ਕਿਉਂਕਿ ਹਿੰਦੂ ਤੇ ਸਿੱਖ ਜਿਹੜੇ ਉਧਰੋਂ ਵੀ ਗਰਮ ਖਿਆਲੀ ਹਿੰਦੂ ਧੜੇ ਸੀ, ਇਧਰੋਂ ਵੀ ਸਿੱਖ ਜਿਹੜੇ ਗਰਮ ਧੜੇ ਨੇ, ਉਹਨਾਂ 'ਚ ਵੀ ਸ਼ਾਇਦ ਮੈਨੂੰ ਲੱਗਦਾ ਨਫ਼ਰਤ ਘੱਟ ਘੱਟ ਘਟਣ ਦੇ ਚਾਂਸ ਹੈ।
ਦੇਖੋ ਤੁਸੀਂ, ਆਪਾਂ ਜਿਵੇਂ ਪਹਿਲਾਂ ਕੀਤੀ ਗਈ ਕੀਤੀ ਸੀ ਗੱਲ ਵੀ ਕੈਨੇਡੀਅਨ ਸੁਸਾਇਟੀ 'ਚ ਦੇਖੋ ਵੀ ਇੱਕ ਨਾਨ ਕੈਨੇਡੀਅਨ ਸਿੱਖ ਬੰਦਾ, ਪੰਜਾਬੀ ਬੰਦਾ ਉੱਥੇ ਪਾਰਟੀ ਦਾ ਲੀਡਰ ਹੈ, ਉਹ ਪਾਰਟੀ ਵੀ ਕਾਮਯਾਬ ਹੋ ਜਾਂਦੀ ਹੈ ਤੇ ਚਾਰ ਪੰਜ ਸਾਲ ਸੱਤਾ ਦੇ ਵਿੱਚ ਭਾਈਵਾਲ ਰਹਿੰਦੀ ਹੈ।
ਜੀ ਜੀ।
ਬੇਸ਼ੱਕ ਹੁਣ ਉਹ ਪਾਰਟੀ ਮੂਧੇ ਮੂੰਹ ਡਿੱਗ ਪਈ, ਉਹ ਅਲੱਗ ਗੱਲ ਹੈ, ਪਰ ਇੱਕ ਵਾਰੀ ਉਹਨੂੰ ਕਿਵੇਂ ਸਿਰ ਅੱਖਾਂ ਤੇ ਬਿਠਾਇਆ ਤੇ ਉਹਦੇ ਕਰਕੇ ਹੀ ਸਰਕਾਰ ਚੱਲ ਰਹੀ ਸੀ।
ਜੀ ਜੀ ਜੀ
ਜੇ ਜਸਟਨ ਟਰੂਡੋ ਦੀ ਸਰਕਾਰ ਚੱਲੀ ਤਾਂ ਐਨ ਡੀ ਪੀ ਕਰਕੇ ਹੀ ਉਹ ਆਪਦੀ ਸੱਤਾ ਦਾ ਟਾਈਮ ਜਿਹੜਾ ਉਹ ਕਾਰਜਕਾਲ ਪੂਰਾ ਕਰ ਸਕੀ, ਅਦਰਵਾਈਜ਼ ਤਾਂ ਉਹ ਕੰਪਲੀਟ ਕਰਦੇ ਉਹਦੇ ਚਾਂਸ ਹੀ ਨਹੀਂ ਸੀ।
ਜੀ ਜੀ।
ਤੇ ਦੂਜੀ ਗੱਲ ਇਹ ਸੀ ਵੀ ਉਹ ਸਾਡੇ ਜਿਹੜੇ ਜੰਗੇ ਆਜ਼ਾਦੀ ਦੇ ਸੇਵਾ ਸਿੰਘ ਠੀਕਰੀ ਵਾਲੇ ਦੇ ਪਰਿਵਾਰ ਨਾਲ ਸੰਬੰਧਿਤ ਸੰਬੰਧ ਰੱਖਦੇ ਨਾ, ਠੀਕਰੀ ਵਾਲਾ ਠੀਕਰੀ ਵਾਲਾ ਪਿੰਡ ਨਾਲ ਸੰਬੰਧ ਰੱਖ, ਬਰਨਾਲਾ, ਤੇ ਉੱਥੋਂ ਨੂੰ ਸੰਬੰਧ ਰੱਖਦੇ ਨੇ ਤੇ ਪੰਜਾਬੀਆਂ ਲਈ ਇਹ ਉਸ ਵੇਲੇ ਬੜੀ ਮਾਣ ਵਾਲੀ ਤੇ ਫਖਰ ਵਾਲੀ ਗੱਲ ਵੀ ਸੀਗੀ।
ਸੰਬੰਧ ਰੱਖਦੇ ਨੇ ਮਲੇਰਕੋਟਲੇ ਤੋਂ ਜੀ, ਠੀਕਰੀ ਵਾਲਾ, ਹਾਂਜੀ, ਨਹੀਂ ਹੁਣ ਡਿਸਟ੍ਰਿਕਟ ਮਲੇਰਕੋਟਲਾ ਆ ਗਿਆ, ਬਰਨਾਲਾ ਆ ਗਿਆ, ਹਾਂ ਜੀ ਜੀ।
ਪਰ ਉਹਦੇ 'ਚ ਇਹ ਦੇਖੋ ਵੀ ਉੱਥੋਂ ਦੀ ਸੁਸਾਇਟੀ ਨੇ ਕਿੰਨਾ ਸਪੇਸ ਕਿੰਨੀ ਹੈ ਵੀ ਉਸ ਬੰਦੇ ਨੂੰ ਵੀ ਤੁਸੀਂ ਸਾਡੇ ਦੱਸੋ ਵੀ ਇੱਥੇ ਇੰਡੀਆ ਦੇ ਵਿੱਚ ਕੋਈ ਚੀਨੀ ਬੰਦਾ ਬਣਾ ਕੇ ਪਾਰਟੀ ਕਾਮਯਾਬ ਹੋ ਸਕਦਾ ਜਾਂ ਕੈਨੇਡੀਅਨ ਗੋਰਾ ਪਾਰਟੀ ਬਣਾ ਕੇ ਕਾਮਯਾਬ ਹੋ ਸਕਦਾ?
ਜੀ
ਮੈਨੂੰ ਲੱਗਦਾ ਬਹੁਤ ਮੁਸ਼ਕਲ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਤੇ ਉੱਥੇ ਪਰ ਉਹ ਕਾਮਯਾਬ ਕਾਮਯਾਬ ਹੋਇਆ।
ਹੋ ਗਿਆ। ਤੇ ਹੁਣ ਤਾਂ ਲੱਗਦਾ ਜਿਹੜੀ ਬਿਟਰਨੈਸ ਜਿਵੇਂ ਤੁਸੀਂ ਕਿਹਾ ਕਿ ਘਟ ਘਟੇਗੀ, ਪਰ ਜਿਹੜਾ ਉੱਥੇ ਕੈਨੇਡਾ ਦੇ ਵਿੱਚ ਜਾ ਕੇ ਸਿੱਖ ਜਾਂ ਹਿੰਦੂ ਮੰਦਰਾਂ ਦੇ ਬਾਹਰ ਧਰਨੇ, ਗੁਰਦੁਆਰਿਆਂ ਦੇ ਬਾਹਰ ਧਰਨੇ, ਪ੍ਰੋਟੈਸਟ, ਇੰਡੀਆ ਦੇ ਤਿਰੰਗੇ ਨੂੰ ਲੈ ਕੇ ਸਾੜਨਾ ਫੜਨਾ, ਉਹ ਚੀਜ਼ਾਂ ਵੀ ਹੁਣ ਘਟਣਗੀਆਂ।
ਉਹ ਬੜਾ ਅਨਫੋਰਚੂਨੇਟ ਹੈ ਜਿਹੜਾ ਪਿਛਲੇ ਦੌਰ ਦੇ ਵਿੱਚ। ਇੱਕ ਹੋਰ ਵੀ ਦੇਖਿਆ ਉੱਥੇ ਜਿਹੜਾ ਪੰਜਾਬ ਦਾ ਤੇ ਹਿੰਦੂ ਤੇ ਹਿੰਦੂ ਹੈ ਨਾ, ਉਹ ਬੜਾ ਲਿਬਰਲ ਹੈ।
ਜੀ।
ਇਹ ਵੀ ਰਿਪੋਰਟਾਂ ਆਈਆਂ ਵੀ ਪੰਜਾਬ ਦੇ ਹਿੰਦੂ ਨੇ ਨਹੀਂ ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਜਾਂ ਹੋਰ ਹੋਰ ਉਹ ਉਹ ਬੜਾ ਬੜਾ ਅਨਫੋਰਚੂਨੇਟ ਹੈ ਜਿਹੜਾ ਇਸ ਤਰ੍ਹਾਂ ਦਾ, ਤੇ ਇਸ ਤਰ੍ਹਾਂ ਦਾ ਤਾਂ ਕਦੇ ਪੰਜਾਬ 'ਚ ਨਹੀਂ ਹੋਇਆ।
ਇਹ ਜ਼ਿਆਦਾ ਹਰਿਆਣੇ ਜਾਂ ਹੋਰ ਗੁਜਰਾਤ ਦੇ। ਬਿਲਕੁਲ।
ਪੰਜਾਬ ਦੇ ਵਿੱਚ ਹਾਲਾਤ ਖਰਾਬ ਵੀ ਰਹੇ, ਕਦੇ ਹਿੰਦੂ ਸਿੱਖ ਟਕਰਾਅ ਨਹੀਂ ਸੀ ਕਦੇ ਹੋਇਆ।
ਹੂੰ ਹੂੰ
ਤੇ ਇਸ ਲਈ ਕੈਨੇਡੀਅਨ ਗੌਰਮੈਂਟ, ਜਿਹੜੀ ਨਵੀਂ ਗੌਰਮੈਂਟ ਉੱਥੇ ਆ ਰਹੀ ਹੈ, ਉਹਨੂੰ ਉਸ ਤਰ੍ਹਾਂ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਨੂੰ, ਜਿਹੜੇ ਬੰਦੇ ਵੀ ਇਸ ਤਰ੍ਹਾਂ ਦਾ ਹਰਕਤਾਂ ਕਰ ਰਹੇ ਨੇ, ਜਿਹੜੇ ਭਾਈਚਾਰੇ ਦੇ ਵਿੱਚ ਕੋਈ ਵੰਡੀਆਂ ਪਾ ਰਹੇ ਨੇ, ਉਹਨਾਂ ਦਾ ਵੀ ਨਿਖੇੜਾ ਕਰਨਾ ਚਾਹੀਦਾ,
ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਚਾਹੇ ਕਿਸੇ ਵੀ ਫਿਰਕੇ ਨਾਲ ਕਿਸੇ ਵੀ ਦੇਸ਼ ਨਾਲ ਸੰਬੰਧ ਰੱਖਦੇ ਹੋਣ।
ਕਾਰਵਾਈ ਕਰ ਕਿਸੇ ਵੀ ਫਿਰਕੇ ਦੇ ਹੋਣ, ਚਾਹੇ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਹੋਣ ਜੀ,
ਕਿਉਂਕਿ ਵਾਰ-ਵਾਰ ਜਿਹੜਾ ਇੰਡੀਆ ਗੌਰਮੈਂਟ ਆ ਉਹ ਆਪਣੀ ਇਹ ਕਹਿੰਦੀ ਰਹੀ ਹੈਗੀ ਕਿ ਗਰਮ ਖਿਆਲੀਆਂ ਨੂੰ ਜਸਟਨ ਟਰੂਡੋ ਸਰਕਾਰ ਬੜਾ ਹੀ ਹਵਾ ਦਿੰਦੀ ਰਹੀ, ਸ਼ਾਇਦ ਦਿੰਦੀ ਰਹੀ ਨੇ।
ਬੜੇ ਸ਼ਾਇਦ ਹੁੰਦੀ ਹੈਗੀ। ਹਾਂ ਹਾਂ,
ਅੱਛਾ, ਇੱਕ ਹੋਰ ਬੜੀ ਮਜ਼ੇ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਮੈਂਬਰ, ਸੱਤ ਰਾਜ ਸਭਾ, ਵੀਹ ਬਣਦੇ ਨੇ, ਉੱਥੇ ਸਿੱਧੇ ਹੀ ਬਾਈ ਬਣ ਗਏ ਹੈਗੇ ਹੈਂ।
ਸਿੱਧੇ ਬਾਈ ਬਾਈ ਬਣ ਗਏ। ਤੁਸੀਂ ਦੇਖੋ ਨਾ ਵੀ ਪੰਜਾਬ ਦੇ ਵਿੱਚ ਤਾਂ ਤੇਰਾਂ ਦੇ ਵਿੱਚੋਂ ਸੰਤੁਲਨ ਬਣਾ ਕੇ ਰੱਖਣਾ ਪੈਂਦਾ ਪਾਰਟੀਆਂ ਨੂੰ, ਹਿੰਦੂ ਕਮਿਊਨਿਟੀ ਨਾਲ, ਵਰਗ ਨਾਲ ਸੰਬੰਧਿਤ ਬੰਦਿਆਂ ਨੂੰ ਵੀ ਟਿਕਟਾਂ ਦਿੱਤੀਆਂ ਜਾਂਦੀਆਂ ਨੇ, ਪਰ ਉੱਥੇ ਸਿੱਖ ਜਿੱਤ ਗਏ।
ਹਾਂ, ਸਾਰੇ ਵਰਗਾਂ ਤੋਂ ਨੁਮਾਇੰਦਗੀ ਦੇਣੀ ਪੈਂਦੀ ਹੈਗੀ। ਹੂੰ
ਸਾਡੇ ਹਿੰਦੁਸਤਾਨ ਦੇ ਵਿੱਚੋਂ ਹੋਰ ਕਿਤੋਂ ਵੀ, ਤੇ ਈਵਨ ਕਿ ਸਾਡੇ ਤਾਂ ਸ਼ਰੀਫ ਤੋਂ ਸ਼ਰੀਫ ਸਿਆਸਤਦਾਨ ਡਾਕਟਰ ਮਨਮੋਹਨ ਸਿੰਘ ਵਰਗਿਆਂ ਨੂੰ ਵੀ ਦਿੱਲੀ ਦੇ ਲੋਕਾਂ ਨੇ ਹਰਾਤਾ ਸੀ, ਉਹ ਵੀ ਪੜ੍ਹੀ ਲਿਖੀ ਕੌਂਸਲ ਨੇ।
ਹਾਂ, ਹਰਾ ਦਿੱਤਾ ਸੀ। ਹਾਂ, ਬਸ ਸਾਡਾ ਕਦੀ ਮਤਲਬ ਗਵਾਂਢੀ ਸੂਬੇ ਹਰਿਆਣੇ 'ਚ ਕਦੀ ਇੱਕ ਵਾਰ ਬਣ ਗਿਆ ਬੰਦਾ ਬਣ ਗਿਆ, ਦਿੱਲੀ ਦੇ ਵਿੱਚ ਨਹੀਂ ਬਣਦੇ ਹੈਗੇ, ਨਹੀਂ ਵਿੱਚ ਨਹੀਂ ਬਣਦੇ।
ਤੇ ਹਾਂ, ਦਿੱਲੀ ਦੇ ਵਿੱਚ ਨਹੀਂ ਕਦੇ ਕਿਸੇ ਨੂੰ, ਮੇਰੇ ਖਿਆਲ ਇੱਕ ਅੱਧੀ ਵਾਰੀ ਕੋਈ ਮੌਕਾ ਮਿਲ ਗਿਆ ਹੋਵੇ ਮਿਲ ਗਿਆ ਹੋਵੇ, ਅਦਰਵਾਇਜ਼ ਸਰਦਾਰਾਂ ਨੂੰ ਮੌਕਾ ਘੱਟ ਹੀ ਮਿਲਦਾ, ਐਮਐਲਏ ਬਣ ਜਾਂਦੇ ਨੇ, ਐਮਪੀ ਦਾ ਮੌਕਾ ਬਹੁਤ ਘੱਟ ਮਿਲਦਾ।
ਹਾਂ, ਐਮਐਲਏ ਬਣ ਜਾਂਦੇ ਹੈਗੇ ਨੇ। ਹਾਂ, ਐਮਐਲਏ ਬਣ, ਹਾਂ। ਤੇ ਇਹ ਇੱਕ ਵੱਡੀ ਗੱਲ ਹੈ ਕਿ ਪੰਜਾਬੀ ਜਿੱਥੇ ਵੀ ਜਾਂਦੇ ਹੈਗੇ ਨੇ, ਉਹ ਕਿਸੇ ਵੀ ਫੀਲਡ ਦੇ ਵਿੱਚ ਝੰਡਾ ਗੱਡ ਹੀ ਦਿੰਦੇ ਹੈਗੇ ਨੇ।
ਹਾਂ।